ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਅੱਜ ਆਪਾਂ ਗੇੜੀ ਸ਼ੇੜੀ ਮਾਰਨ ਆਏ ਆ ਜੀ ਆਪਣੇ ਝੋਨੇ ਵੱਲ ਤੇ ਚੈੱਕ ਕਰਨ ਆਏ ਆ ਕੋਈ ਪੱਤਾ ਲਵੇਟ ਜਾਂ ਗੋਬ ਦੀ ਸੁੰਡੀ, ਕੋਈ ਤੇਲਾ, ਤੇ ਇਹ ਬਾਕੀ ਤੁਹਾਨੂੰ ਵਿਖਾਵਾਂਗੇ ਵੀ। ਤੇ ਝੋਨਾ ਬਿਲਕੁਲ ਜਿਹੜਾ ਵਾ ਅੱਜ ਪਚਵੰਜਾ ਦਿਨ ਦਾ ਝੋਨਾ ਹੋ ਗਿਆ ਵਾ ਇਹ, ਤੇ ਇਹਨੂੰ ਅਜੇ ਕੋਈ ਪ੍ਰੋਬਲਮ ਨਹੀਂ ਜੀ, ਨਾ ਇਹ 'ਤੇ ਕੋਈ ਪੱਤਾ ਲਵੇਟ ਹੈਗੀ ਹੈ। ਕਿਤੇ ਇੱਕ ਦੋ ਪਰਸੈਂਟ ਬਸ ਇੱਕ ਦੋ ਬੂਟਿਆਂ ਨੂੰ ਕਿਤੇ ਪੱਤਾ ਲਵੇਟ ਆ, ਬਾਕੀ ਕੋਈ ਪੱਤਾ ਲਵੇਟ ਨਹੀਂ ਹਜੇ ਤਾਈਂ ਆ, ਤੇ ਨਾ ਕੋਈ ਜਿਹੜੀ ਆ ਤੇਲਾ ਹੈਗਾ। ਇਹ ਤੁਹਾਨੂੰ ਵਿਖਾ ਦਿੰਨੇ ਥੱਲੇ, ਕੋਈ ਤੇਲਾ ਨਹੀਂ, ਕੋਈ ਚਿੱਟਾ ਤੇਲਾ ਨਹੀਂ, ਕੁਛ ਵੀ ਨਹੀਂ। ਤੇ ਬਹੁਤ ਸੋਹਣੇ ਝੋਨੇ ਖੜੇ ਆ। ਹਜੇ ਆਪਾਂ ਨੂੰ ਇਹਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ, ਨਾ ਕੋਈ ਪਦਾਨ ਪਾਉਣ ਦੀ ਲੋੜ ਆ, ਨਾ ਕੋਈ ਸਪਰੇਅ ਕਰਨ ਦੀ ਲੋੜ ਆ। ਹਜੇ ਝੋਨੇ ਜਿਹੜੇ ਆ ਬਿਲਕੁਲ ਸਹੀ ਖੜੇ ਆ, ਕੋਈ ਪੱਤਾ ਨਹੀਂ ਜਿਹੜਾ ਜੰਗਾਲਿਆ, ਬਿਲਕੁਲ ਹਰੇ ਜਿਹੜੇ ਪੱਤੇ ਆ ਉਹ ਬਿਲਕੁਲ ਖੜੇ ਆ। ਆ ਕਿਤੇ ਕਿਤੇ ਜਿਹੜੀ ਆ ਮਾੜੀ ਮੋਟ ਪੱਤਾ ਲਵੇੜ ਹੈਗੀ ਸੀ, ਪਰ ਆ ਬਾਰਿਸ਼ ਦੇ ਨਾਲ ਜਿਹੜੀ ਆ ਉਹ ਵੀ ਜਿਹੜੀ ਆ ਸਹੀ ਹੋ ਗਈ ਆ। ਤੇ ਕੋਈ ਵੀ ਕਾਹਲੀ ਨਾ ਕਰਿਓ ਜੇ, ਆਪਣਾ ਖੇਤ ਚੈੱਕ ਕਰਕੇ ਤੇ ਫਿਰ ਜਿਹੜਾ ਵਾ ਤੁਸੀਂ ਕੋਈ ਵੀ ਸਪਰੇਅ ਜਿਹੜੀ ਆ ਉਹ ਕਰਿਓ। ਬਹੁਤ ਸੋਹਣੇ ਜਿਹੜੇ ਆ ਝੋਨੇ ਖੜੇ ਆ। ਸੋ ਧੰਨਵਾਦ ਜੀ।